ਫੇਸ ਤੇ ਟੇਢਾ ਕੱਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ, ਸਿੰਗ ਬਿਲਕੁਲ ਕੁੰਡਿਆਂ ਦੀ ਹੈ। ਬਹੁਤ ਪਿਆਰਾ ਇਸ ਕੱਟੀ ਦਾ ਫੇਸ, ਠੀਕ ਹੈ ਜੀ। ਲੋ ਦੋਸਤੋ, ਚੈੱਕ ਕਰ ਲਓ ਜੀ, ਲਾਲ ਨੀਲੀਆਂ ਅੱਖਾਂ। ਤੇ ਉਮਰੋਂ ਫਿਰ ਕਿੰਨੀ ਕੁ ਹੋਣੀ ਹੈ ਇਹ?
ਹਾਂਜੀ?
ਉਮਰ ਕਿੰਨੀ ਕੁ ਹੋਣੀ ਹੈ ਜੀ?
ਉਮਰ 1.5 ਸਾਲ।
ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦੇਣਾ ਜੀ, ਬਹੁਤ ਸੋਹਣਾ ਇਸ ਕੱਟੀ ਦਾ ਫੇਸ ਤੁਸੀਂ ਚੈੱਕ ਕਰ ਸਕਦੇ ਹੋ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਗੋਲੇਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਫਰੀਦਕੋਟ ਹੈ ਜੀ। ਜਿਹੜੇ ਘਰ ਚੋਂ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਬਾਈ ਕੋਲੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ ਤੇ ਅੱਜ ਟੋਟਲ ਤੁਹਾਨੂੰ ਪੰਜ ਨਗ ਦਿਖਾ ਦੇਣੇ ਆ ਜੀ, ਠੀਕ ਹੈ ਜੀ। ਤੇ ਪ੍ਰੋਪਰ ਜਿਹੜੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਸਾਰੇ ਨਗ ਤੋਰ ਫੇਰ ਕੇ ਦੇਖ ਲਾਂਗੇ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ, ਠੀਕ ਹੈ ਜੀ। ਦੋ ਇਹਨਾਂ ਦੇ ਵਿੱਚ ਬਿਲਕੁਲ ਛੋਟੀ ਉਮਰ ਦੀਆਂ ਕੱਟੀਆਂ ਹੋਣਗੀਆਂ, ਇੱਕ ਤੁਹਾਨੂੰ ਵੱਡੀ ਝੋਟੀ ਦਿਖਾ ਦੇਣੀ ਹੈ ਬਹੁਤ ਸੋਹਣੇ ਢਾਂਚੇ ਦੀ, ਠੀਕ ਹੈ ਜੀ। ਤੇ ਬਾਕੀ ਗੱਭਣ ਹੋਣ ਦੇ ਬਿਲਕੁਲ ਕਾਬਲ ਹੈ, ਠੀਕ ਹੈ ਜੀ। ਇਹਨਾਂ ਤੋਂ ਇਲਾਵਾ ਇੱਕ ਬਾਈ ਕੋਲੇ ਬਹੁਤ ਸੋਹਣਾ ਕੱਟਾ ਟੇਢੇ ਕੱਟ ਦੇ ਵਿੱਚ, ਠੀਕ ਹੈ ਜੀ। ਨਗ ਸਾਰੇ ਹੀ ਚੰਗੇ ਆ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਤਸੱਲੀ ਕਰਨਾ ਤੁਹਾਡਾ ਫਰਜ਼ ਹੈ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਹੁਣਾਂ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਕੁਲਵੰਤ ਹੈ ਜੀ।
ਪਿੰਡ ਆਪਣਾ ਗੋਲੇ ਠੀਕ ਹੈ।
ਗੋਲੇ ਵਾਲਾ ਜੀ।
ਅੱਛਾ, ਵਿਕਰੀ ਵਾਸਤੇ ਨਗ ਆਈ ਜਾਂਦੇ ਆਪਣੇ ਕੋਲੇ?
ਹਾਂਜੀ, ਵਿਕਰੀ ਵਾਸਤੇ ਆਈ ਜਾਂਦੇ ਜੀ।
ਠੀਕ ਹੈ। ਅੱਛਾ, ਪੰਜ ਨਗ ਹੈਗੇ ਹਨਾ ਆਪਣੇ ਕੋਲੇ?
ਹਾਂਜੀ, ਪੰਜ ਨਗ।
ਠੀਕ ਹੈ। ਅੱਛਾ, ਇੱਧਰਲੇ ਪਾਸੇ ਜਿਹੜੀ ਡੱਬੀ ਕੱਟੀ ਖੜੀ ਹੈ, ਇਹ ਤੋਂ ਸ਼ੁਰੂ ਕਰਦੇ ਹਾਂ।
ਕਰ ਦਿਓ।
ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਹੋਊਗੀ 9-10 ਮਹੀਨੇ ਦੀ।
9-10 ਮਹੀਨੇ। ਖੋਲ ਲੈ ਇਹਨੂੰ, ਗੇੜਾ ਇੱਕ ਕਢਾ ਦੇ ਇਹਦਾ। ਦੋਸਤੋ, ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਆ, ਠੀਕ ਹੈ ਜੀ। ਅੱਖਾਂ ਉੱਖਾਂ ਸੋਹਣੀਆਂ, ਬਿਲਕੁਲ ਨੀਲੀਆਂ ਦੋਵੇਂ ਅੱਖਾਂ, ਠੀਕ ਹੈ ਜੀ।
ਗੁਲਾਬੀ ਮੂੰਹ ਦੀ ਹੈ।
ਠੀਕ ਹੈ, 9-10 ਮਹੀਨੇ ਦੋਸਤੋ ਇਸ ਕੱਟੀ ਦੀ ਉਮਰ ਹੋਣੀ ਹੈ ਜੀ, ਠੀਕ ਹੈ। ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦੇਣਾ ਜੀ, ਬਹੁਤ ਸੋਹਣਾ ਇਸ ਕੱਟੀ ਦਾ ਫੇਸ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਨੀਲੀਆਂ ਅੱਖਾਂ, ਠੀਕ ਹੈ। ਤੇ ਬਾਕੀ ਢਾਂਚਾ ਵੀ ਚੰਗਾ, ਓਵਰ ਵਾਈਟ ਦੇ ਵਿੱਚ ਡੱਬੀ ਕੱਟੀ ਇਹਨੂੰ ਮੰਨ ਸਕਦੇ ਆ, ਠੀਕ ਹੈ ਜੀ। 9 ਤੋਂ 10 ਮਹੀਨੇ ਦੋਸਤੋ ਇਸ ਕੱਟੀ ਦੀ ਉਮਰ ਹੋਣੀ ਹੈ ਜੀ, ਠੀਕ ਹੈ ਜੀ। ਤੇ ਬਾਕੀ ਸੋਹਣੀ ਸੁਨੱਖੀ ਬਹੁਤ ਹੈ, ਥਣਾਂ ਥੁਣਾਂ ਦੀ ਬਹੁਤ ਸੋਹਣੀ ਹੈ, ਠੀਕ ਹੈ ਜੀ। ਤੇ ਬਾਕੀ ਸਾਰੀ ਚਮੜੀ ਗੁਲਾਬੀ ਹੈ ਦੋਸਤੋ ਥੱਲੋਂ, ਠੀਕ ਹੈ ਜੀ। ਥਣ ਵੀ ਚਾਰੇ ਗੁਲਾਬੀ ਹੋਣਗੇ ਤੇ ਅੱਖ ਵੀ ਐਨ ਗੁਲਾਬੀ ਨੀਲੀ ਹੋਊਗੀ। ਤੇ ਰੇਟ ਇਹਦਾ ਕੀ ਹੋਊਗਾ?
ਰੇਟ ਫੋਨ ਤੇ ਕਰਾਂਗੇ ਜੀ।
ਮੈਂ ਤਾਂ ਕਹਿੰਦਾ ਦੱਸ ਦਈਏ ਯਾਰ, ਜਿਹਨੂੰ ਲੋੜ ਹੋਊ।
ਨਹੀਂ ਨਹੀਂ, ਕੋਈ ਨਾ, ਫੋਨ ਤੇ ਦੱਸ ਦਿਆਂਗੇ ਆਪਾਂ, ਕੋਈ ਚੱਕਰ ਨਹੀਂ।
ਅੱਛਾ, ਫੋਨ ਤੇ ਅੱਛਾ, ਸਾਰੇ ਨਗਾਂ ਦਾ ਹੀ ਦੱਸਣਾ?
ਹਾਂ, ਸਾਰਿਆਂ ਦਾ ਫੋਨ ਤੇ ਦੱਸਾਂ ਆਪਾਂ। ਫੋਨ ਤੇ ਦੱਸਣਾ, ਹਾਂਜੀ।
ਠੀਕ ਹੈ ਦੋਸਤੋ, ਨੰਬਰ ਵਾਈਜ਼ ਦੱਸ ਦਿੰਦਾ। ਪਹਿਲੇ ਨੰਬਰ ਤੇ ਤੁਹਾਨੂੰ ਡੱਬੀ ਕੱਟੀ ਦਿਖਾਈ ਹੈ ਜੀ, ਤੁਸੀਂ ਨੰਬਰ ਵਾਈਜ਼ ਬਾਈ ਤੋਂ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੀ ਦੂਜੇ ਨੰਬਰ ਤੇ ਝੋਟੀ ਆਪਣੇ ਕੋਲੇ, ਉਹ ਵੀ ਖੋਲ ਲਿਆ ਮਾੜੀ ਜੀ, ਬਾਹਰ ਲਿਆ। ਹਾਂਜੀ ਹਾਂਜੀ। ਦੋਸਤੋ, ਇਹ ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਝੋਟੀ ਤੁਹਾਨੂੰ ਦਿਖਾਊਂਗਾ, ਠੀਕ ਹੈ ਜੀ। ਬਿਲਕੁਲ ਕੁੰਡੇ ਸਿੰਗਾਂ ਦੀ ਹੋਊਗੀ, ਟੇਢੇ ਕੱਟ ਦੇ ਵਿੱਚ ਇਹਨੂੰ ਮੰਨ ਸਕਦੇ ਹਾਂ ਆਪਾਂ, ਠੀਕ ਹੈ ਜੀ। ਢਾਂਚਾ ਦੋਸਤੋ ਇਸ ਕੱਟੀ ਦਾ ਵੀ ਚੰਗਾ, ਠੀਕ ਹੈ। ਤੇ ਉਮਰੋਂ ਫਿਰ ਕਿੰਨੀ ਕੁ ਹੋਣੀ ਹੈ ਇਹ?
ਹਾਂਜੀ।
ਉਮਰ ਕਿੰਨੀ ਕੁ ਹੋਣੀ ਹੈ ਜੀ?
ਉਮਰ 1.5 ਸਾਲ।
1.5 ਸਾਲ ਦੀ ਹੈ। ਠੀਕ ਹੈ। ਫੇਸ ਦੋਸਤੋ ਸੋਹਣਾ, ਸਿੰਗ ਗੋਲਾਈ ਦੇ ਵਿੱਚ ਹੈ। ਠੀਕ ਹੈ ਜੀ। ਤੇ ਬਾਕੀ ਮਾਰਕਿੰਗ ਪੱਖੋਂ ਝੋਟੀ ਚੰਗੀ ਹੈ। ਠੀਕ ਹੈ ਜੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ ਤੇ ਬਾਕੀ ਥਣਾ ਥੁਣਾ ਦੀ ਸਾਫ਼ ਝੋਟੀ ਹੋਊਗੀ ਇਹ ਵੀ। ਠੀਕ ਹੈ ਜੀ। ਬਾਕੀ ਵੀਰ ਹੋਣੀ ਆਪ ਵੀ ਪੂਰੀ ਤਸੱਲੀ ਕਰਕੇ ਪਸ਼ੂ ਨੂੰ ਖਰੀਦਦੇ ਆ। ਠੀਕ ਹੈ। ਚਾਰੇ ਥਣ ਦੋਸਤੋ ਨਿਖੜਵੇ ਹੋਣਗੇ ਜੀ, ਬਹੁਤ ਸੋਹਣਾ ਥਣ ਗੈਪ ਤੇ ਲੱਗਾ ਹੋਇਆ। ਠੀਕ ਹੈ। ਤੇ ਰੇਟ ਇਹਦਾ ਵੀ ਫੋਨ ਤੇ ਹੈ?
ਹਾਂਜੀ, ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ ਦੋਸਤੋ, ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ ਜੀ, ਉਮਰ 1.5 ਸਾਲ। ਇੱਕ ਆਪਣੇ ਕੋਲੇ ਕੱਟਾ ਹੈ।
ਹਾਂਜੀ, ਕੱਟਾ ਜੀ।
ਠੀਕ ਹੈ। ਕਿੰਨੇ ਟਾਈਮ ਦਾ ਹੋਊਗਾ ਬਾਈ ਇਹ?
ਇਹ 1.5 ਸਾਲ ਦਾ ਜੀ।
1.5 ਸਾਲ ਦਾ। ਠੀਕ ਹੈ, ਖੋਲ ਲਿਆ ਇਹਨੂੰ ਵੀ। ਇਹ ਵੀ ਦੋਸਤੋ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਤੁਹਾਨੂੰ ਕੱਟਾ ਦਿਖਾ ਰਹੇ ਹਾਂ ਜੀ, ਬਹੁਤ ਸੋਹਣਾ। ਸਿੰਗ ਦੋਵੇਂ ਕੁੰਡੇ ਆ, ਠੀਕ ਹੈ ਜੀ, ਤੇ ਅੱਖਾਂ ਦੋਵੇਂ ਨੀਲੀਆਂ। ਢਾਂਚਾ ਦੋਸਤੋ ਇਸ ਕੱਟੇ ਦਾ ਤੁਹਾਨੂੰ ਪਸੰਦ ਆਊਗਾ, ਬਹੁਤ ਸੋਹਣਾ ਢਾਂਚਾ ਇਸ ਕੱਟੇ ਦਾ। ਠੀਕ ਹੈ ਜੀ। ਬਾਕੀ ਮਾਰਕਿੰਗ ਪੱਖੋਂ ਵੀ ਦੇਖੀਏ ਤਾਂ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਇਹ ਕੱਟਾ ਤੁਹਾਨੂੰ ਦਿਖਾ ਰਹੇ ਹਾਂ ਜੀ। ਠੀਕ ਆ। ਲੋ ਦੋਸਤੋ, ਢਾਂਚਾ ਢੂੰਚਾ ਚੈੱਕ ਕਰ ਲਿਓ ਜੀ। ਸਰੀਰ ਦੀ ਬਣਾਵਟ ਇਸ ਕੱਟੇ ਦੀ ਬਹੁਤ ਸੋਹਣੀ ਹੈ। ਠੀਕ ਹੈ। ਮਗਰ ਲਿਆਈ, ਲਿਆਈ, ਮਾੜਾ ਜਿਹਾ ਲਿਆਈ, ਲਿਆਈ। ਇਹਨੂੰ ਮਾੜਾ ਜਿਹਾ ਤੋਰ ਦੇ, ਇੱਕ ਤਾਂ ਥਾਂ ਥੋੜੀ ਹੈ ਥੋੜੀ ਜੀ ਤੋਰਨ ਵਾਸਤੇ। ਠੀਕ ਹੈ ਜੀ। ਉਸ ਹਿਸਾਬ ਨਾਲ ਤੁਸੀਂ ਦੋਸਤੋ ਜੱਜਮੈਂਟ ਕਰ ਸਕਦੇ ਹੋ। 1.5 ਸਾਲ ਉਮਰ ਹੈ, ਸੰਭਿਆ ਚੰਗਾ। ਠੀਕ ਹੈ ਜੀ। ਤੇ ਬਾਕੀ ਪੁੜੇ ਪੜੇ ਐਨ ਬਿਲਕੁਲ ਚੱਕਵੇਂ ਆ ਜੀ। ਟੈਸਟੀਕਲ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਪੱਧਰੇ ਹੋਣਗੇ। ਠੀਕ ਹੈ ਜੀ। ਲੋ ਦੋਸਤੋ, ਸਰੀਰ ਤਾਂ ਬਿਲਕੁਲ ਗੋਲਾਈ ਦੇ ਵਿੱਚ ਆ। ਠੀਕ ਹੈ, ਲੈ ਚੱਲ। ਲੋ ਦੋਸਤੋ, ਢਾਂਚਾ ਚੈੱਕ ਕਰ ਲਓ ਤੇ ਨਾਲ ਬਿਲਕੁਲ ਪੱਧਰੇ ਹੋਣਗੇ। ਠੀਕ ਹੈ ਜੀ। ਤੇ ਮਾਰਕਿੰਗ ਪੱਖੋਂ ਜੇ ਦੇਖੀਏ ਤਾਂ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਦੋਸਤੋ ਇਹ ਕੱਟਾ ਹੈ। ਠੀਕ ਹੈ। ਤੇ 1.5 ਸਾਲ ਉਮਰ ਹੈ, ਰੇਟ ਇਹਦਾ ਫੋਨ ਤੇ ਕੀਤਾ ਜਾਊਗਾ। ਠੀਕ ਹੈ ਜੀ। ਤੀਜੇ ਨੰਬਰ ਤੇ ਤੁਹਾਨੂੰ ਕੱਟਾ ਦਿਖਾਇਆ। ਠੀਕ ਹੈ ਜੀ। ਤੇ ਜਿਹੜੀ ਝੋਟੀ ਆ ਆਪਣੇ ਕੋਲੇ ਇੱਕ, ਹਨਾ, ਟੇਢੇ ਕੱਟ ਦੇ ਵਿੱਚ।
ਹਾਂਜੀ।
ਠੀਕ ਹੈ। ਇਹ ਕਿੰਨੇ ਟਾਈਮ ਦੀ ਹੋ ਗਈ ਹੈ?
ਇਹ 2 ਸਾਲ ਦੀ।
2 ਸਾਲ ਦੀ ਹੈ। ਠੀਕ ਹੈ।
ਖੀਰੀ।
ਦੋਸਤੋ, ਫੇਸ ਤੇ ਟੇਢਾ ਕੱਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ। ਸਿੰਗ ਬਿਲਕੁਲ ਕੁੰਡਿਆਂ ਦੀ ਹੈ। ਖੋਲ ਲਿਆ। ਖੀਰੀ ਹੈ ਦੰਦਾਂ ਤੋਂ?
ਖੀਰੀ ਜੀ।
ਠੀਕ ਹੈ, ਬਣੀ ਤਾਂ ਨਹੀਂ ਹੋਣੀ ਹਜੇ?
ਨਹੀਂ, ਬਣੀ ਨਹੀਂ ਜੀ।
ਅੱਛਾ। ਲੋ ਦੋਸਤੋ, ਬਿਲਕੁਲ ਤਿਆਰ ਹੈ ਬਣਨ ਲਈ। ਠੀਕ ਹੈ ਜੀ। ਅਗਲੇ ਪੈਰ ਕਾਲੇ ਆ ਇਹਦੇ?
ਹਾਂਜੀ, ਕਾਲੇ।
ਠੀਕ ਹੈ, ਮਗਰਲੇ ਪੈਰਾਂ ਤੇ ਦੋਸਤੋ ਮਾਰਕਿੰਗ ਹੈ। ਠੀਕ ਹੈ ਜੀ। ਬਾਕੀ ਜੇ ਦੇਖੀਏ ਤਾਂ ਵੈਸੇ ਝੋਟੀ ਚੰਗੀ ਹੈ, ਵਜਨ ਵਜੂਦ ਵਾਲੀ ਹੈ ਪੂਰੀ। ਠੀਕ ਹੈ ਜੀ। ਸਿੰਗ ਬਿਲਕੁਲ ਕੁੰਡਿਆਂ ਦੀ ਹੋਊਗੀ ਤੇ ਦੰਦਾਂ ਤੋਂ ਝੋਟੀ ਖੀਰੀ ਹੈ। ਠੀਕ ਹੈ ਦੋਸਤੋ। ਲੋ ਦੋਸਤੋ, ਚੈੱਕ ਕਰ ਲਿਓ ਜੀ ਤੋਰ ਤੂਰ। ਠੀਕ ਹੈ, ਪਰਾਂ ਨੂੰ ਮੋੜੀ ਮਾੜੀ ਜੀ, ਥੋੜੀ ਜੀ ਡਰਦੀ ਪਈ ਹੈ ਕੈਮਰੇ ਤੋਂ। ਠੀਕ ਹੈ ਜੀ। ਬਾਕੀ ਝੋਟੀ ਬਹੁਤ ਸੋਹਣੀ ਹੈ, ਤੁਹਾਨੂੰ ਪਸੰਦ ਆਊਗੀ। ਠੀਕ ਹੈ ਜੀ। ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ ਤੇ ਬਾਕੀ ਰਾਜੀ ਹੈ ਦੋਸਤੋ, ਬਹੁਤ ਸੋਹਣੀ ਸੰਭੀ ਹੋਈ ਹੈ। ਠੀਕ ਹੈ ਜੀ। ਬਹੁਤ ਚੰਗੀ ਰਾਜੀ ਝੋਟੀ ਤੁਹਾਨੂੰ ਦਿਖਾ ਰਹੇ ਹਾਂ, ਚੰਗੇ ਵਜਨ ਵਜੂਦ ਵਾਲੀ ਹੈ। ਠੀਕ ਹੈ ਜੀ। ਤੇ ਬਾਕੀ ਦੰਦਾਂ ਤੋਂ ਖੀਰੀ ਹੈ, ਬਿਲਕੁਲ ਛੋਟੀ ਉਮਰ ਦੀ ਹੈ ਜੀ। ਠੀਕ ਹੈ। ਉਮਰੋਂ ਫਿਰ ਕਿੰਨੀ ਕੁ, 2 ਸਾਲ ਦੀ ਹੋਣੀ ਹੈ, ਹਨਾ?
ਹਾਂਜੀ, 2 ਸਾਲ ਦੀ।
ਠੀਕ ਹੈ, 2.5 ਸਾਲ ਦਾ ਪਸ਼ੂ ਦੋ ਦੰਦ ਹੋ ਜਾਂਦਾ ਹੈ। ਠੀਕ ਹੈ ਜੀ।
ਇਹ ਦੋਸਤੋ ਦੰਦਾਂ ਤੋਂ ਖੀਰੀ ਹੈ ਜੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ। ਠੀਕ ਹੈ ਜੀ, ਥੋੜੀ ਜਿਹੀ ਡਰਦੀ ਪਈ ਹੈ ਕੈਮਰੇ ਤੋਂ। ਬਾਕੀ ਥਣ ਥੁਣ ਤੁਹਾਨੂੰ ਮੈਂ ਦਿਖਾ ਦਿੰਦਾ। ਥਣ ਤਾਂ ਦੋਸਤੋ ਚਾਰੇ ਨਿਖੜਵੇ ਆ ਜੀ ਇਸ ਝੋਟੀ ਦੇ। ਠੀਕ ਹੈ, ਮਾੜੀ ਜੀ ਰੋਕੀ, ਥਣ ਦੇਖ ਲਈਏ ਬਾਈ।
ਦਿਖਾ ਦਿੰਦੇ।
ਤੇ ਥਣ ਵੈਸੇ ਦੋਸਤੋ ਚਾਰੇ ਨਿਖੜਵੇ ਆ ਜੀ। ਠੀਕ ਹੈ, ਲਓ ਦੋਸਤੋ, ਚਾਰੇ ਥਣ ਨਿਖੜਵੇ ਹੋਣਗੇ ਜੀ। ਠੀਕ ਹੈ ਜੀ, ਤੇ ਬਾਕੀ ਸੰਭੀ ਚੰਗੀ ਹੈ ਝੋਟੀ। ਠੀਕ ਹੈ ਜੀ, ਵੈਸੇ ਸੀਲ ਸਾਊ ਆ, ਥੋੜੀ ਜੀ ਕੈਮਰੇ ਤੋਂ ਵੀ ਡਰਦੀ ਹੈ। ਠੀਕ ਹੈ, ਤੇ ਇਹਦਾ ਵੀ ਫਿਰ ਰੇਟ ਫੋਨ ਤੇ ਠੀਕ ਹੈ, ਤੇ ਦੋਸਤੋ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਫੋਨ ਤੇ ਕਰਾਂਗੇ ਜੀ।
ਠੀਕ ਹੈ, ਬਹੁਤ ਸੋਹਣਾ ਫੇਸ ਇਸ ਝੋਟੀ ਦਾ, ਸਿੰਗ ਦੋਵੇਂ ਕੁੰਡੇ ਹੋਣਗੇ। ਠੀਕ ਹੈ, ਰੇਟ ਜਿਹੜਾ ਦੋਸਤੋ ਫੋਨ ਤੇ ਤੈਅ ਕੀਤਾ ਜਾਊਗਾ। ਠੀਕ ਹੈ, ਤੇ ਇੱਕ ਜਿਹੜਾ ਬਿਲਕੁਲ ਛੋਟੀ ਉਮਰ ਦਾ ਬੱਚਾ ਆਪਣੇ ਕੋਲੇ, ਕਿੰਨੇ ਟਾਈਮ ਦੀ ਹੋਊਗੀ ਇਹ ਵੀ ਕੱਟੀ?
ਹਾਂਜੀ, ਇਹ ਬਸ 4 ਕੁ ਮਹੀਨੇ ਲੱਗਣੀ ਆ।
4 ਕੁ ਮਹੀਨਿਆਂ ਦੀ ਹੈ।
ਹਾਂਜੀ।
ਖੋਲ ਲੈ ਇਹਨੂੰ ਵੀ ਮਾੜੀ ਜੀ, ਇੱਕ ਗੇੜਾ ਕਢਾਈ ਦੇ ਇਹਦਾ। ਪੱਠੇ ਪੁੱਠੇ ਖਾਂਦੀ ਵਧੀਆ?
ਵਧੀਆ ਵਧੀਆ ਖਾਂਦੀ ਹੈ ਜੀ।
ਠੀਕ ਹੈ ਦੋਸਤੋ, ਫੇਸ ਸਾਰਾ ਵਾਈਟ ਹੈ ਇਸ ਕੱਟੀ ਦਾ ਜੀ। ਠੀਕ ਹੈ, 4 ਮਹੀਨੇ ਮੰਨ ਕੇ ਚੱਲੋ ਵੀ ਇਸ ਕੱਟੀ ਦੀ ਉਮਰ ਹੋਊਗੀ। ਠੀਕ ਹੈ ਜੀ, ਬਿਲਕੁਲ ਨੀਲੀਆਂ ਅੱਖਾਂ, ਫੇਸ ਸਾਰਾ ਹੀ ਬਹੁਤ ਸੋਹਣਾ, ਬਹੁਤ ਪਿਆਰਾ ਇਸ ਕੱਟੀ ਦਾ ਫੇਸ। ਠੀਕ ਹੈ ਜੀ, ਲੋ ਦੋਸਤੋ ਚੈੱਕ ਕਰ ਲਓ ਜੀ, ਲਾਲ ਨੀਲੀਆਂ ਅੱਖਾਂ। ਲੈ ਚੱਲ ਬਾਈ। 4 ਮਹੀਨੇ ਦੋਸਤੋ ਉਮਰ ਹੈ ਜੀ। ਠੀਕ ਹੈ, ਰੇਟ ਜਿਹੜਾ ਦੋਸਤੋ ਇਹਦਾ ਵੀ ਫੋਨ ਤੇ ਹੀ ਤੈਅ ਕਰਨਾ। ਠੀਕ ਹੈ, ਬਿਲਕੁਲ ਛੋਟੀ ਉਮਰ ਦੀ ਕੱਟੀ ਤੁਹਾਨੂੰ ਦਿਖਾ ਰਹੇ ਹਾਂ ਜੀ ਇਹ। ਠੀਕ ਹੈ, ਥਣ ਦੋਸਤੋ ਇਹਦੇ ਵੀ ਚਾਰੇ ਨਿਖੜਵੇ ਹੋਣਗੇ ਜੀ, ਸੋਹਣਾ ਥਣ ਲੱਗਾ ਗੈਪ ਤੇ। ਠੀਕ ਹੈ, ਲੋ ਦੋਸਤੋ ਟੋਟਲ ਤੁਹਾਨੂੰ 5 ਨਗ ਦਿਖਾਏ ਆ ਜੀ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ ਉਹਦੀ ਤਸੱਲੀ ਤੁਸੀਂ ਕਰ ਸਕਦੇ ਹੋ। ਨੰਬਰ ਵਾਈਜ਼ ਤੁਹਾਨੂੰ ਦੱਸਦੇ ਆ। ਠੀਕ ਹੈ, ਰੇਟ ਜਿਹੜਾ ਫੋਨ ਤੇ ਤੈਅ ਕੀਤਾ ਜਾਣਾ, ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਹੋਣਾ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ ਬਾਈ।